ਉਮਰ ਮੇਰੀ ਇਕਾਨਵੇਂ ਬਾਨਵੇਂ ਸਾਲ ਹੈ।
ਕੀ ਨਾਮ ਹੈ?
ਪ੍ਰੇਮ ਸਿੰਘ ਭੱਲਾ।
ਆਜ਼ਾਦੀ ਅੱਜ ਮਨਾ ਰਹੇ ਆ।
ਹਾਂ।
ਤੁਹਾਡੇ ਪਿਤਾ ਜੀ ਨੇ ਕਿੱਦਾਂ ਸੰਘਰਸ਼ ਸ਼ੁਰੂ ਕੀਤਾ, ਕਿੰਨਾ ਚਿਰ ਕੀਤਾ, ਥੋੜ੍ਹਾ ਦੱਸ ਦਿਓ।
ਪਿਤਾ ਜੀ ਨੇ ਸੰਘਰਸ਼ ਕੀਤਾ ਤਕਰੀਬਨ ਉੱਨੀ ਸੌ ਛੱਬੀ ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਵੀ ਐਲਾਨ, ਹਰ ਲਹਿਰ 'ਚ ਗਏ ਨੇ। ਦੋ ਦੋ ਸਾਲ ਵੀ ਕੱਟੇ ਆ, ਛੇ ਛੇ ਮਹੀਨੇ ਵੀ ਕੱਟੇ ਆ ਅਤੇ ਹਰ ਲਹਿਰ 'ਚ ਗਏ। ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਜਾਣੀ ਉੱਨੀ ਸੌ ਛੱਬੀ ਤੋਂ ਲੈ ਕੇ ਉਸ ਉਸ ਵੇਲੇ ਸਟੂਡੈਂਟ ਸੀਗੇ ਉਹ।
ਉਦੋਂ ਦਾ ਵਾਕਿਆ ਸੁਣਾਓ ਤੁਸੀਂ ਆਪਣਾ।
ਉੱਨੀ ਸੌ ਛੱਬੀ ਦਾ ਉਦੋਂ ਸਟੂਡੈਂਟ ਸੀ।
ਹਾਂਜੀ।
ਇਹਨਾਂ ਨੇ ਮਹਾਤਮਾ ਗਾਂਧੀ ਲਹਿਰ ਕੋਈ ਆਈ, ਉਹਦੇ 'ਚ ਇਨਕਲਾਬ ਜਿੰਦਾਬਾਦ ਕਰ ਦਿੱਤਾ ਅਤੇ ਜੱਜ ਪੁੱਛਦਾ, ਤੂੰ ਤਾਂ ਸਟੂਡੈਂਟ ਆ? ਕਹਿੰਦਾ, ਸਟੂਡੈਂਟ ਆ ਮੈਂ, ਲੇਕਿਨ ਮੈਨੂੰ ਮਲ ਵਤਨ ਨਾਲ ਪਿਆਰ ਆ, ਵਤਨ ਨਾਲ ਪਿਆਰ ਆ ਮੈਨੂੰ, ਮੈਂ ਇਸ ਕਰਕੇ ਲਹਿਰ 'ਚ ਆਇਆ ਵਾਂ। ਅਤੇ ਉਦੋਂ ਅੱਠ ਦਿਨ ਸ- ਜੇਲ੍ਹ ਇਹਨਾਂ ਨੇ ਅੱਠ ਦਿਨ।
ਪਾਪਾ ਜੀ, ਜਦੋਂ ਵੰਡ ਹੋਈ ਉਦੋਂ ਕਿਹੋ ਜਿਹੇ ਹਾਲਾਤ ਸੀ ਹੈਗੇ ਇੰਡੀਆ ਜਦੋਂ ਵੰਡ?
ਹਾਂਜੀ, ਹਾਂ, ਵੰਡ ਹੋਈ ਜਦੋਂ ਹਾਲਾਤ ਦੀ, ਪਹਿਲੋਂ ਡੇਢ ਕੁ ਦਿਨ ਪਾਕਿਸਤਾਨ 'ਚ ਰਿਹਾ ਬਟਾਲਾ, ਡੇਢ ਦੋ ਦਿਨ, ਅਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵੱਲ ਦਾ, ਗੁਰਦਾਸਪੁਰ ਵੱਲ ਦਾ, ਅੰਮ੍ਰਿਤਸਰ ਵੱਲ ਦਾ, ਜਲੰਧਰ ਵੱਲ ਦਾ ਬਟਾਲੇ ਆ ਗਿਆ, ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮੁਸਲਮਾਨ ਇੱਥੇ ਸੜਕਾਂ 'ਤੇ ਇਕੱਠਾ ਹੋ ਗਿਆ।
ਜਦੋਂ ਵੰਡ ਹੋਈ ਹਾਲਾਤ ਕਿੱਦਾਂ ਦੇ?
ਅਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ। ਲਾਹੌਰ ਤੇ ਬਟਾਲੇ ਝਗੜਾ ਸੀ। ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ 'ਚ ਲੈਣਾ, ਬਟਾਲਾ ਪਾਕਿਸਤਾਨ ਜਾਏਗਾ। ਉਹ ਫਿਰ ਆਪੋ 'ਚ ਇਹਨਾਂ ਨੇ ਸਮਝੌਤਾ ਕੀਤਾ, ਬਟਾਲਾ ਜਿਹੜਾ ਹਿੰਦੁਸਤਾਨ 'ਚ ਆ ਗਿਆ, ਲਾਹੌਰ ਪਾਕਿਸਤਾਨ ਚਲਾ ਗਿਆ। ਇਸ ਵਾਸਤੇ ਇੱਥੇ ਖੱਪ ਖਾਨਾ ਜ਼ਿਆਦਾ ਪੈ ਗਿਆ, ਬਟਾਲੇ ਲਾਹੌਰ ਦਾ ਝਗੜਾ ਸੀ।
ਪਾਪਾ ਜੀ, ਉਦੋਂ ਕਹਿੰਦੇ ਹਿੰਦੂ ਮੁਸਲਮ ਇਕੱਠੇ ਰਹਿੰਦੇ ਸੀ, ਇਕੱਠੇ ਦੋਸਤ ਸੀ।
ਹਾਂ
ਉਹਦੇ ਆਪਣੇ ਇੱਥੇ ਵੀ ਰਹਿੰਦੇ ਸੀ, ਤੁਹਾਡੇ ਤੁਹਾਡੇ ਵੀ ਕੋਈ ਯਾਰ ਦੋਸਤ ਹੋਣਗੇ ਇੱਦਾਂ ਦੇ ਮੁਸਲਮਾਨ ਕੁਛ?
ਹਾਂ, ਬਿਲਕੁਲ ਇਕੱਠੇ ਰਹਿੰਦੇ ਸੀ। ਇਹ ਤਾਂ ਥੋੜ੍ਹਾ ਚਿਰ ਹੋਇਆ, ਲਹਿਰ ਜਦੋਂ ਚੱਲੀ ਫਿਰ ਦਿਲਾਂ 'ਚ ਖਟਾਸ ਪੈਦਾ ਹੋ ਗਈ ਅਤੇ ਬਾਕੀ ਇਕੱਠੇ ਰਹਿੰਦੇ ਸੀ। ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ, ਸਾਡੇ ਸਾਹਮਣੇ ਰਾਇਲ ਫਾਊਂਡਰੀ ਰੇਲਵੇ ਰੋਡ 'ਤੇ ਰਹਿੰਦੇ ਰਹੇ ਆ। ਆਪਸ 'ਚ ਮਿਲਣ ਵਰਤਨ, ਰਾਮ ਸਲਾਮ ਚੰਗੀ ਤਰ੍ਹਾਂ ਸੋ ਸੀਗੀ ਆਪਣੇ। ਅਤੇ
ਕਿੱਦਾਂ ਦੀਆਂ ਫਿਰ ਗੱਲਾਂ ਬਾਤਾਂ ਉਦੋਂ ਕਰਦੇ ਸੀ, ਖੇਡ ਖੇਡਦੇ ਸੀ ਜਦੋਂ ਇਕੱਠੇ ਖੇਡਦੇ ਸੀ ਤੁਸੀਂ?
ਹੈਂ ਹਾਂ, ਇਕੱਠੇ ਆਪਣੇ ਗੱਲਬਾਤ ਕਰਨੀ, ਇਕੱਠੀ ਗੱਲ। ਉਹ ਫਿਰ ਜਿਸ ਵੇਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ ਉੱਨੀ ਸੌ ਪੰਤਾਲੀ ਦੇ ਵਿੱਚ, ਦਰਅਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ, ਪਹਿਲੋਂ ਨਹੀਂ ਸੀ ਹੈਗੀ। ਉੱਨੀ ਸੌ ਪੰਤਾਲੀ 'ਚ ਉਹ ਵੀ ਅਸੀਂ ਰੇਲਵੇ ਰੋਡ 'ਤੇ ਰਹਿੰਦੇ ਸੀ। ਦਸ ਬਾਰਾਂ ਪੰਦਰਾਂ ਮੁਸਲਮਾਨ ਝੰਡੇ ਚੁੱਕੇ ਉਹਨੇ ਹਰੇ ਅਤੇ ਲੈ ਕੇ ਰਹੇਂਗੇ ਪਾਕਿਸਤਾਨ। ਉਦੋਂ ਪਾਕਿਸਤਾਨ ਦੀ ਆਵਾਜ਼ ਉੱਨੀ ਸੌ ਪੰਤਾਲੀ 'ਚ ਉੱਠੀ ਹੈ।
ਪਾਪਾ ਜੀ, ਤੁਸੀਂ ਚੌਦਾਂ ਪੰਦਰਾਂ ਦਿਨ।
ਪਹਿਲੋਂ ਉੱਨੀ ਸੌ ਪਹਿਲੋਂ ਪਾਕਿਸਤਾਨ ਦੀ ਆਵਾਜ਼ ਕੋਈ ਨਹੀਂ ਸੀ ਹੈਗੀ।
ਫਿਰ ਜਿਹੜੀ ਦੋਸਤੀ ਸੀ ਦੁਸ਼ਮਣੀ ਸੀ ਕਿੱਦਾਂ ਬਦਲ ਗਈ?
ਹਾਂਜੀ,
ਜਿਹੜੀ ਦੋਸਤੀ ਸੀ ਫਿਰ ਉਹੀ ਦੋਸਤ ਦੁਸ਼ਮਣ ਬਣ ਗਏ ਇੱਕ ਦੂਜੇ ਦੇ, ਉਹ ਫਿਰ ਕਿੱਦਾਂ ਬਦਲੇ?
ਹਾਂ, ਦੁਸ਼ਮਣ ਉਹ ਆਪਣੀ ਲਹਿਰ 'ਚ ਆ ਗਏ। ਉਹ ਕਿ ਅਸੀਂ ਪਾਕਿਸਤਾਨ ਲੈਣਾ, ਇਹ ਕਹਿੰਦੇ ਹਿੰਦੁਸਤਾਨ ਲੈਣਾ, ਹਿੰਦੁਸਤਾਨ 'ਚ। ਅਤੇ ਉਹ ਫਿਰ ਆਪੋ 'ਚ ਕੋਈ ਦਿਲਾਂ 'ਚ ਖਟਾਸ ਪੈਦਾ ਹੋ ਗਈ, ਇਸ ਵਾਸਤੇ ਫਿਰ ਉਹ।
ਪਾਪਾ ਜੀ, ਇੱਕ ਬ- ਇਹ ਤੁਹਾਡੇ ਪਾਪਾ ਜੀ ਹੈਗੇ, ਉਹ ਜਦੋਂ ਜੇਲ੍ਹ 'ਚ ਗਏ ਸੀ ਕਹਿੰਦੇ ਕੋਈ ਕੰਘਾ ਨਿਕਲ ਆਇਆ ਸੀ ਰੋਟੀ ਦੇ ਵਿੱਚੋਂ, ਕੋਈ ਅੰਦੋਲਨ ਕਰਦਾ ਸੀ, ਉਹ ਕੀ ਸੀ?
ਆਹੋ, ਇੱਕ ਵਾਰੀ ਮੁਲਤਾਨ ਜੇਲ੍ਹ 'ਚ ਦੋ ਸਾਲ ਕੈਦ ਹੋਈ ਨਾ, ਉਦੋਂ ਰੋਟੀ ਚੋਂ ਦਾਲ ਦਾਲ ਸੀ, ਦਾਲ ਦਾਲ ਚੋਂ ਕੰਘਾ ਨਿਕਲ ਆਇਆ ਅਤੇ ਇਹਨੇ ਸੁਪਰਡੈਂਟ ਲੜਦੀ ਸੀ ਲੱਗਦੀ ਸੀ, ਉਹਨੇ ਕਿਹਾ ਦਾਲ 'ਚ ਕੰਘਾ। ਭੁੱਖ ਹੜਤਾਲ ਪੰਦਰਾਂ ਦਿਨ ਰੱਖੀ ਉੱਥੇ। ਫਿਰ ਉਹ ਸੁਪਰਡੈਂਟ ਨੇ ਮਾਫੀ ਮਾਮਾ ਮੰਗਿਆ, ਫਿਰ ਸਫਾਈ ਨਾਲ ਪੇਸ਼ ਹੋਏ।
ਆਪਣੀ ਤੁਸੀਂ ਜਦੋਂ ਚੌਦਾਂ ਪੰਦਰਾਂ ਦਿਨ ਅਰੈਸਟ ਕੀਤੇ ਗਏ, ਉਹ ਕੀ ਵਾਕਿਆ ਬਣਿਆ?
ਹਾਂਜੀ,
ਜਦੋਂ ਤੁਹਾਨੂੰ ਅਰੈਸਟ ਕੀਤਾ ਗਿਆ, ਉਹ ਕੀ ਵਾਕਿਆ ਬਣਿਆ?
ਉਦੋਂ ਦੇਖੋ ਝੰਡਾ ਦਿਵਸ ਸੀ ਉੱਨੀ ਸੌ ਪੰਤਾਲੀ ਦੇ ਵਿੱਚ, ਅਤੇ ਕਚਹਿਰੀਆਂ ਸੀਗੀਆਂ ਜਿੱਥੇ ਅੱਜ ਬੀ ਡੀ ਓ ਦਫ਼ਤਰ ਹੈ, ਇਹ ਕਚਹਿਰੀਆਂ ਡਾਕਖਾਨੇ ਨਾਲ, ਅਤੇ ਸਾਹਮਣੇ ਵਕੀਲ ਬਹਿੰਦੇ ਸੀ। ਅਤੇ ਇਹਨਾਂ ਨੇ ਝੰਡਾ ਦਿਵਸ ਦੋ ਦਿਨ ਪਹਿਲਾਂ ਨਾਂ ਕੀਤਾ, ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ। ਝੰਡੀ ਜੇਬ 'ਚ ਪਾ ਲਈ, ਝੰਡਾ ਦੀ ਝੰਡੀ ਝੰਡੀ ਜੇਬ 'ਚ ਪਾ ਲਈ, ਅਤੇ ਮੈਂ ਵੀ ਮਗਰ ਮਗਰ ਲੱਗਾ ਦਾ ਤੁਰਿਆ ਜਾਂਦਾ ਸੀ। ਅਤੇ ਆਪਣੇ ਉਹ ਜਿਸ ਵੇਲੇ ਉਹ ਐਸ ਐਚ ਓ ਜਿਹੜਾ ਬਟਾਲੇ ਦਾ ਸੀ ਨਾ, ਉਹ ਕੁਰਸੀ ਡਾਹ ਕੇ ਬਹਿ ਗਿਆ ਬੂਹੇ ਅੱਗੇ, ਕਹਿੰਦਾ ਕਿੱਥੋਂ ਲੰਘ ਜਾਏਗਾ ਬੰਦਾ, ਮੈਂ ਬੈਠਾ ਵਾਂ। ਕੁਦਰਤ ਨੇ ਸਾਥ ਦਿੱਤਾ, ਡੀ ਐਸ ਪੀ ਆਇਆ ਉੱਧਰੋਂ ਸਿੰਬਲ ਚੌਂਕ ਕੋਲੋਂ ਜੀਪ 'ਚ, ਉਹਨੇ ਐਸ ਐਚ ਓ ਨੂੰ ਕੀਤਾ, ਗੱਲ ਸੁਣ ਓਏ। ਉਹ ਵਿਚਾਰਾ D S P S S H O ਉੱਠ ਕੇ ਗਿਆ, ਐਸ ਐਚ ਓ ਉੱਠਣ ਦੇਰ ਅੰਦਰ ਜਾ ਕੇ ਝੰਡਾ ਕੱਢਿਆ, ਇਨਕਲਾਬ, ਅਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਿ ਦਿੱਤਾ।
ਸਜ਼ਾ ਵੀ ਹੋਈ ਫਿਰ?
ਹੈਂ?
ਸਜ਼ਾ ਵੀ ਹੋਈ ਫਿਰ?
ਹਾਂ।
ਸਜ਼ਾ ਹੋਈ ਫਿਰ? ਸਜ਼ਾ ਕਿੰਨੀ?
ਹਾਂ, ਸਜ਼ਾ ਹੋਈ। ਦੋ ਸਾਲ ਉਹਨਾਂ ਨੂੰ ਹੋਈ ਸਜ਼ਾ।
ਤੁਹਾਨੂੰ?
ਮੈਂ ਤਾਂ ਪੰਜ ਸੱਤ ਦਿਨ ਅੰਦਰ ਰਿਹਾ ਫਿਰ। ਪੰਜ ਗਾਂਧੀ
ਅੱਜ ਦੇਸ਼ ਆਜ਼ਾਦ ਹੋ ਗਿਆ।
ਹਾਂਜੀ।
ਨਹੀਂ, ਮੈਂ ਮੈਂ ਅੰਮ੍ਰਿਤਸਰ ਗਿਆ ਸੀ ਇੱਕ ਵਾਰੀ, ਉਦੋਂ ਬਚਪਨ ਸੀ, ਦੇਖਿਆ ਸੁਣਿਆ ਇੱਕ ਵਾਰੀ।
ਤੁਸੀਂ ਮ- ਕੀ
ਜਦੋਂ ਪੰਦਰਾਂ ਅਗਸਤ ਆਉਂਦੀ ਆ, ਯਾਦਾਂ ਨਹੀਂ ਤਾਜ਼ੀਆਂ ਹੋ ਜਾਂਦੀਆਂ ਕੁਛ?
ਯਾਦਾਂ ਤਾਜ਼ੀਆਂ ਹੁੰਦੀਆਂ।
ਕੀ ਕਹਿਣਾ ਚਾਹੁੰਦੇ ਹੋ ਸਮੇਂ ਦੀਆਂ ਸਰਕਾਰਾਂ ਤੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ, ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਕਮ ਸੇ ਕਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ, ਇਨਸਾਫ ਮਿਲੇ ਹਰ ਇੱਕ ਨੂੰ। ਅਤੇ ਇਹ ਦੋਨੋਂ ਗੱਲਾਂ ਹੈ ਨਹੀਂ, ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਹੈ, ਇਨਸਾਫ ਵੀ ਹੈ ਨਹੀਂ।